ਗੁਰ ਨਾਨਕ ਜਿਨ ਸੁਣਿਆ ਪੇਖਿਆ, ਸੇ ਫਿਰ ਗਰਭਾਸ ਨਾ ਪਰਿਆ ਰੇ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਪਾਵਨ ਔਰ ਪਵਿੱਤਰ ਹਜ਼ੂਰੀ ਅੰਦਰ ਬੜੇ ਹੀ ਅਦਬ ਅਤੇ ਸਤਿਕਾਰ ਸਹਿਤ ਪਿੰਡ ਵੀਲਾ ਬੱਜੂ ਦੀ ਸਮੂਹ ਸੰਗਤ, ਸਮੂਹ ਨੌਜਵਾਨ ਵੀਰਾਂ ਨੇ ਮਹਾਨ ਉਪਰਾਲਾ ਕੀਤਾ ਹੈ ਕਿ ਹਰ ਸਾਲ ਦੀ ਤਰ੍ਹਾਂ ਜ਼ਾਹਰ ਪੀਰ ਜਗਤ ਗੁਰੂ ਬਾਬਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ, ਜੋ ਦੀਨ ਦੁਨੀਆ ਦੇ ਮਾਲਕ ਨੇ, ਐਸੇ ਮਹਾਨ ਸਤਿਗੁਰਾਂ ਦਾ ਪਾਵਨ ਪ੍ਰਕਾਸ਼ ਪੁਰਬ ਮਨਾਉਣ ਵਾਸਤੇ ਆਪਾਂ ਸਾਰੇ ਰਲ ਮਿਲ ਕੇ ਸਤਿਗੁਰੂ ਦੀ ਗੋਦ ਵਿੱਚ ਇਕੱਤਰ ਹੋਏ ਹਾਂ। ਦਾਸ ਤੋਂ ਪਹਿਲਾਂ ਸੱਚਖੰਡ sriharimandarsahib, ਸ੍ਰੀ darbarsahib ਜੀ ਦੇ ਹਜ਼ੂਰੀ ਰਾਗੀ ਭਾਈ ਸਾਹਿਬ ਭਾਈ ਸੁਰਿੰਦਰ ਸਿੰਘ ਜੀ, ਜਿਨ੍ਹਾਂ ਨੇ ਬੜੇ ਪਿਆਰ ਨਾਲ ਆਪ ਜੀ ਨੂੰ ਨਿਰੋਲ ਬਾਣੀ ਦਾ kirtan ਸਰਵਣ ਕਰਵਾਇਆ ਹੈ। ਮੈਂ ਨਿਰੋਲ ਤਾਂ ਕਿਹਾ ਵੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਕਲਯੁਗ ਦੇ ਵਿੱਚ kirtan ਨੂੰ ਪ੍ਰਧਾਨਾ ਲਿਖਿਆ ਹੈ। ਅਕਸਰ ਆਪਾਂ ਇਹ ਸ਼ਬਦ ਪੜ੍ਹਦੇ ਜਦੋਂ ਹਜ਼ੂਰ ਕਹਿੰਦੇ ਕਲਯੁਗ ਮੈਂ kirtan ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਕਿ ਜਦੋਂ ਅਸੀਂ ਗੁਰੂ ਦੀ ਕੀਰਤੀ ਕਰਦੇ ਹਾਂ, ਕੀਰਤੀ ਬਾਣੀ ਪੜ੍ਹ ਕੇ ਵੀ ਹੁੰਦੀ ਹੈ, ਇਤਿਹਾਸ ਸੁਣ ਕੇ ਵੀ ਹੁੰਦੀ ਹੈ। ਪਰ ਮਨੁੱਖੀ ਮਨ ਵਿੱਚ ਸਵਾਲ ਪੈਦਾ ਹੁੰਦਾ ਹੈ ਵੀ kirtan ਨੂੰ ਹੀ ਪ੍ਰਧਾਨ ਕਿਉਂ ਲਿਖਿਆ ਹੈ? ਉਹਦਾ ਕਾਰਨ ਇਹ ਹੈ ਵੀ ਜਦੋਂ ਕੋਈ ਇਤਿਹਾਸ ਦੀ ਗੱਲ ਕਹਿੰਦਾ ਹੈ ਤੇ ਅਸੀਂ ਕਹਿੰਦਿਆਂ ਕਹਿੰਦਿਆਂ ਕਿਤੇ ਸੱਜੇ ਖੱਬੇ ਚਲੇ ਜਾਂਦੇ ਹਾਂ, ਕੋਈ ਸਮਾਜ ਦੀ ਉਦਾਹਰਨ, ਕੋਈ ਰਾਜਨੀਤੀ ਦੀ ਉਦਾਹਰਨ, ਕਿਸੇ ਬੰਦੇ ਦੀ ਉਦਾਹਰਨ। ਹਾਲਾਂਕਿ katha ਨੂੰ ਗੁਰੂ ਸਾਹਿਬ ਨੇ ਬਾਣੀ 'ਚ ਲਿਖਿਆ, ਸਭ ਤੇ ਊਤਮ ਹਰ ਕੀ katha.
ਪਰ ਉੱਤਮ ਤਾਂ ਹੈ ਨਾਮ ਸੁਨਤ ਦਰਦ ਦੁੱਖ ਲੱਥਾ, ਕਿ ਜੇਕਰ katha ਦੇ ਵਿੱਚੋਂ ਨਾਮ ਦੀ ਮਹਿਕ ਆਵੇ, ਜੇਕਰ katha ਦੇ ਵਿੱਚੋਂ ਸਾਨੂੰ ਆਪਣੇ ਗੁਰੂ ਸਾਹਿਬ ਦਾ ਇਤਿਹਾਸ, ਗੁਰੂ ਦੀ ਬਾਣੀ ਦਾ ਪਤਾ ਲੱਗੇ, ਫੇਰ ਇਹ katha ਵੀ ਉੱਤਮ ਬਣ ਜਾਂਦੀ ਹੈ। ਪਰ kirtan ਨੂੰ ਪ੍ਰਧਾਨਾ ਤਾਂ ਲਿਖਿਆ ਹੈ ਵੀ ਅਸੀਂ katha ਕਰਦਿਆਂ, ਢਾਡੀ ਵਾਰਾਂ ਕਹਿੰਦਿਆਂ, ਕਵੀਸ਼ਰੀ ਕਰਦਿਆਂ, ਧਾਰਨਾ ਨਾਲ kirtan ਕਰਦਿਆਂ ਸੱਜੇ ਖੱਬੇ ਉਦਾਹਰਨਾਂ ਦੇ ਦਿੰਨੇ ਆ, ਪਰ ਸਹੀ ਰੂਪ 'ਚ ਜਿਹੜਾ kirtan ਹੈ, ਜਿਹਨੂੰ ਗੁਰਬਾਣੀ ਨੇ ਪ੍ਰਧਾਨਾ ਲਿਖਿਆ, ਉਹਦੇ 'ਚ ਕੋਈ ਕੀਰਤਨੀਆਂ ਇੱਧਰ ਉੱਧਰ ਦੀ ਉਦਾਹਰਨ ਨਹੀਂ ਦੇ ਸਕਦਾ। ਖਾਸ ਕਰਕੇ ਇਸ ਸ਼ੈਲੀ ਨੂੰ darbarsahib ਦੇ ਜਥਿਆਂ ਨੇ ਸੰਭਾਲ ਕੇ ਰੱਖਿਆ ਹੈ ਕਿ ਇੱਕ ਤੋਂ ਬਾਅਦ ਦੂਜਾ, ਦੂਜੇ ਤੋਂ ਬਾਅਦ ਤੀਜਾ, ਜਿੰਨਾ ਸਮਾਂ ਕੀਰਤਨੀਏ ਨੂੰ ਦਿੱਤਾ ਹੈ ਉਹ ਆਪਣੇ ਸਮੇਂ 'ਚ ਰਹਿ ਕੇ ਕੇਵਲ ਬਾਣੀ ਦਾ kirtan ਕਰਦਾ ਹੈ। ਵੈਸੇ ਅੱਜ ਕੱਲ੍ਹ ਬਹੁਤ ਨੇ ਜਿਹੜੇ ਇੱਕ ਸ਼ਬਦ ਪੜ੍ਹ ਕੇ ਮੇਰੇ ਵਰਗੇ ਇੱਧਰ ਉੱਧਰ ਦੀਆਂ ਕਹਾਣੀਆਂ ਵੀ ਸੁਣਾਉਣ ਲੱਗ ਪੈਂਦੇ ਨੇ। ਯਾਦ ਰੱਖਣਾ ਸਾਧ ਸੰਗਤ ਜੀ, ਸਤਿਗੁਰੂ ਸੱਚੇ ਪਾਤਸ਼ਾਹ ਨੇ kirtan ਦੀ ਪ੍ਰਧਾਨਤਾ ਇਸ ਕਰਕੇ ਲਿਖੀ ਹੈ ਵੀ ਇੱਥੇ ਕੇਵਲ ਬਾਣੀ ਦੀ ਗੱਲ ਚੱਲਦੀ, ਤਾਂ ਲਿਖਿਆ ਕਲਯੁਗ ਮੈਂ kirtan ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਇੱਥੋਂ ਤੱਕ ਕਹਿ ਦਿੱਤਾ ਵੀ ਜੋ ਜਨ ਕਰੇ kirtan ਗੋਪਾਲ, ਤਿਸ ਕੋ ਪੋਹ ਨਾ ਸਕੈ ਜਮਕਾਲ। ਯਾਦ ਰੱਖਣਾ, ਕੋਈ ਬੰਦਾ ਦੁਨਿਆਵੀ ਤੌਰ ਤੇ ਕਵਿਤਾ ਪੜ੍ਹੇ ਨਾ, ਸਟੇਜ ਤੇ ਖਲੋਤਾ ਕਵੀ ਕੋਈ ਕਵਿਤਾ ਪੜ੍ਹੇ ਤੇ ਸੰਗਤ ਨੂੰ ਚੰਗੀ ਲੱਗੇ, ਤੇ ਆਪਾਂ ਕਹੀਏ ਭਾਈ ਇਹ ਕਵਿਤਾ ਦੁਬਾਰਾ ਪੜ੍ਹ, ਤੇ ਕਵੀ ਛੇਤੀ ਦੁਬਾਰਾ ਕਵਿਤਾ ਨਹੀਂ ਪੜ੍ਹਦਾ। ਉਹਨੂੰ ਪਤਾ ਹੈ ਵੀ ਜੇ ਮੈਂ ਇਹੀ ਕਵਿਤਾ ਦੋਹਰੇ ਪੜ੍ਹਾਂਗਾ ਤਾਂ ਮੇਰਾ ਰਸ ਘਟ ਜਾਵੇਗਾ। ਪਰ ਜੇ ਸੰਗਤ ਜ਼ਿਆਦਾ ਜ਼ੋਰ ਪਾਵੇ ਤੇ ਉਹ ਦੋਹਰੇ ਪੜ੍ਹ ਦੇਣ ਤੇ ਰਸ ਘਟ ਜਾਂਦਾ ਹੈ। ਜੇ ਕੋਈ ਤੀਜੀ ਵਾਰ ਕਵੇ ਪੜ੍ਹ ਤੇ ਤੀਸਰੀ ਵਾਰ ਰਸ ਹੋਰ ਘਟ ਜਾਂਦਾ ਹੈ, ਤੇ ਚੌਥੀ ਵਾਰ ਫਿਰ ਘਟਦਾ ਘਟਦਾ ਘਟ ਜਾਂਦਾ ਹੈ, ਕਿਉਂਕਿ ਘਟਣਾ ਹੀ ਹੈ। ਜਦੋਂ ਦੁਨਿਆਵੀ ਕਵਿਤਾ ਇੱਕੇ ਵਾਰ ਵਾਰ-ਵਾਰ ਪੜ੍ਹੀ ਜਾਵੇਗੀ, ਵਾਰ-ਵਾਰ ਪੜ੍ਹੀ ਜਾਵੇਗੀ, ਉਹਦਾ ਰਸ ਘਟਦਾ ਘਟਦਾ ਘਟ ਜਾਵੇਗਾ। ਪਰ ਸੰਸਾਰ ਤੇ ਕੇਵਲ ਤੇ ਕੇਵਲ ਇੱਕ ਅਕਾਲੀ ਬਾਣੀ, ਰੱਬੀ ਬਾਣੀ, ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਹੈ ਵੀ ਇੱਕ ਸ਼ਬਦ ਨੂੰ ਕਿੰਨਾ ਵੀ ਸੁਣੀ ਜਾਓ, ਵਾਰ-ਵਾਰ ਸੁਣੀ ਜਾਓ, ਸੁਣੀ ਜਾਓ, ਸੁਣੀ ਜਾਓ, ਜਿੰਨੀ ਵਾਰ ਸੁਣਾਂਗੇ ਇੱਥੇ ਅਸਰ ਵੱਧਦਾ ਜਾਵੇਗਾ, ਵੱਧਦਾ ਜਾਵੇਗਾ, ਵੱਧਦਾ ਜਾਵੇਗਾ। ਇਸ ਕਰਕੇ ਕੋਈ ਬੰਦਾ ਕਿੰਤੂ ਨਹੀਂ ਕਰੇਗਾ ਵੀ ਮੈਂ ਉਹੀ ਸ਼ਬਦ ਕਿਉਂ ਸੁਣ ਰਿਹਾ ਹਾਂ, ਮੈਂ ਉਹੀ ਪਾਠ ਕਿਉਂ ਸੁਣ ਰਿਹਾ। ਰੋਜ਼ japu ji sahib ਸਵੇਰੇ ਸੁਣਦਾ, ਮੈਂ ਰੋਜ਼ ਸੋਦਰ ਦੀ ਬਾਣੀ ਸੁਣਦਾ, ਕਿਉਂ? ਕਿਉਂਕਿ ਯਾਦ ਰੱਖਣਾ ਇਹ ਗੀਤ ਨਹੀਂ, ਇਹ ਬ੍ਰਹਮ ਦੀ ਵਿਚਾਰ ਹੈ। ਭਗਤ ਕਬੀਰ ਸਾਹਿਬ ਨੇ ਇੱਕ ਬੜਾ ਸੋਹਣਾ ਦ੍ਰਿਸ਼ਟਾਂਤ ਦਿੱਤਾ ਬਾਣੀ 'ਚ। ਉਹ ਲਿਖਦੇ ਨੇ, ਕੀ ਕਹਿੰਦੇ ਨੇ? ਕਹਿੰਦੇ ਲੋਕ ਜਾਣੇ ਇਹੋ ਗੀਤ ਹੈ, ਇਹ ਤੋ ਬ੍ਰਹਮ ਵਿਚਾਰ, ਜਿਉ ਕਾਂਛੀ ਉਪਦੇਸ਼ ਹੋਏ ਮਾਨਸ ਮਰਤੀ ਬਾਰ। ਕਹਿੰਦੇ ਦੁਨੀਆ ਨੇ ਗੀਤ ਸਮਝਿਆ, ਪਰ ਮੈਨੂੰ ਕੋਈ ਕਵੇ ਨਾ ਵੀ ਬਾਣੀ ਕੀ ਹੈ, ਸ਼ਬਦ ਕੀ ਹੈ, ਤੇ ਮੈਂ ਕਵਾਂਗਾ ਭਲਿਓ ਇਹ ਬ੍ਰਹਮ ਦੀ ਵਿਚਾਰ ਹੈ। ਤੇ ਕਹਿੰਦੇ ਇਹ ਵਿਚਾਰ ਇਦਾਂ ਦੀ ਹੈ ਵੀ ਜਿਵੇਂ ਪਾਂਡਿਆਂ ਨੇ ਕਿਹਾ ਸੀ ਨਾ ਵੀ ਜਿਹੜਾ ਬੰਦਾ ਕਾਂਛੀ ਦੀ ਧਰਤੀ ਤੇ ਪਰਲੋਕ ਸੁਧਾਰ ਜਾਵੇ, ਉਹ ਕਿੰਨੇ ਵੀ ਬੁਰੇ ਕਰਮ ਕਿਉਂ ਨਾ ਕੀਤੇ ਹੋਣ, ਜਿਹੜਾ ਅੰਤਮ ਸਮੇਂ ਤੇ ਕਾਂਛੀ ਵਿੱਚ ਰਹਿ ਕੇ ਮਰੇਗਾ ਉਹ ਸਵਰਗਾਂ ਵਿੱਚ ਜਾਵੇਗਾ, ਉਹ ਨਰਕਾਂ 'ਚ ਨਹੀਂ ਜਾਵੇਗਾ। ਇਸ ਗੱਲ ਦਾ ਸਭ ਤੋਂ ਪਹਿਲਾਂ ਜੇ ਕਿਸੇ ਨੇ ਖੰਡਨ ਕੀਤਾ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ ਕੀਤਾ, ਭਗਤ ਕਬੀਰ ਸਾਹਿਬ ਨੇ ਕੀਤਾ। ਕੀ ਕਿਹਾ ਭਗਤ ਕਬੀਰ ਜੀ ਨੇ? ਉਹਨਾਂ ਨੇ ਦੁਨੀਆ ਦੇ ਉੱਤੇ ਪਾਂਡਿਆਂ ਦੇ ਵਿਰੁੱਧ ਬਗਾਵਤ ਕੀਤੀ ਇੱਕ ਬਹੁਤ ਵੱਡੀ। ਉਹ ਬਗਾਵਤ ਕੀ ਸੀ? ਉਹ ਫਿਰ ਆਪਣੀ ਬਾਣੀ 'ਚ ਲਿਖਦੇ ਨੇ। ਕੀ ਕਹਿੰਦੇ ਕਬੀਰ ਜੀ? ਕਹਿੰਦੇ ਸਗਲ ਜਨਮ ਸ਼ਿਵਪੁਰੀ ਗਵਾਇਆ। ਭਗਤ ਕਬੀਰ ਜੀ ਕਹਿੰਦੇ ਮੈਂ ਆਪਣਾ ਸਾਰਾ ਜੀਵਨ ਜਿਹੜਾ ਸੀ ਨਾ, ਇਹ ਬਨਾਰਸ ਦੀ ਧਰਤੀ ਤੇ ਸ਼ਿਵ ਦੀ ਪੁਰੀ ਵਿੱਚ, ਜਿਹਨੂੰ ਕਾਂਛੀ ਕਿਹਾ ਜਾਂਦਾ ਹੈ, ਇਸ ਧਰਤੀ ਤੇ ਬਤੀਤ ਕੀਤਾ। ਤੇ ਜਦੋਂ ਮੌਤ ਆਉਣ ਲੱਗੀ ਨਾ ਭਗਤ ਜੀ ਨੂੰ, ਜਦੋਂ ਉਹ ਰੱਬ ਦੇ ਘਰ ਜਾਣ ਲੱਗੇ, ਪਰਲੋਕ ਸੁਧਾਰਨ ਲੱਗੇ, ਫੇਰ ਕੀ ਹੋਇਆ? ਉਹ ਫੇਰ ਬਾਣੀ 'ਚ ਲਿਖਦੇ ਨੇ, ਕਹਿੰਦੇ ਮਰਤੀ ਬਾਰ ਮਗਹਰ ਉਠ ਆਇਆ। ਕਹਿੰਦੇ ਮਰਨ ਲੱਗਿਆ ਮੈਂ ਮਗਹਰ ਦੀ ਧਰਤੀ ਤੇ ਆ ਗਿਆ। ਤੇ ਪਾਂਡੇ ਕਹਿੰਦੇ ਸੀ ਵੀ ਜਿਹੜਾ ਮਗਹਰ ਜਾ ਕੇ ਮਰੇਗਾ ਉਹ ਸਵਰਗਾਂ 'ਚ ਨਹੀਂ, ਉਹ ਨਰਕਾਂ 'ਚ ਜਾਵੇਗਾ। ਦੁਨੀਆ ਤੇ ਪਹਿਲੇ ਮਹਾਨ ਕ੍ਰਾਂਤੀਕਾਰੀ ਭਗਤ ਭਗਤ ਕਬੀਰ ਜੀ ਹੋਏ, ਜਿਨ੍ਹਾਂ ਨੇ ਕਿਹਾ ਉਹ ਭਲਿਓ, ਉਹ ਪਾਂਡਿਓ, ਧਰਤੀ ਕੋਈ ਚੰਗੀ ਮਾੜੀ ਨਹੀਂ ਹੁੰਦੀ, ਬੰਦੇ ਦੀ ਨੀਅਤ ਤੇ ਬੰਦੇ ਦੇ ਕਰਮ ਮਾੜੇ ਚੰਗੇ ਹੁੰਦੇ ਨੇ। ਜੇਕਰ ਬੰਦੇ ਨੇ ਕਰਮ ਚੰਗੇ ਕੀਤੇ ਤੇ ਉਹ ਮਗਹਰ ਜਾ ਕੇ ਵੀ ਮਰ ਜਾਵੇ, ਜੇ ਉਹਦੇ ਕਰਮ ਚੰਗੇ ਨੇ ਤੇ ਰੱਬ ਦੀ ਦਰਗਾਹ 'ਚ ਮਾਣ ਮਿਲੇਗਾ, ਪਰ ਜੇ ਕਰਮ ਮਾੜੇ ਨੇ ਤੇ ਕਾਂਛੀ 'ਚ ਰਹਿ ਕੇ ਵੀ ਕਿਉਂ ਨਾ ਮਰ ਜਾਵੇ, ਉਹ ਬੰਦਾ ਕਦੇ ਸਵਰਗਾਂ 'ਚ ਨਹੀਂ ਜਾ ਸਕਦਾ। ਤਾਂ ਗੁਰੂ ਨਾਨਕ ਨੇ ਭਗਤ ਕਬੀਰ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੁਰੂ ਅਰਜਨ ਦੇਵ ਪੰਜਵੇਂ ਪਾਤਸ਼ਾਹ ਨੇ ਜਾ ਕੇ ਅੰਕਿਤ ਕੀਤੀ ਤੇ ਗੁਰੂ ਨਾਨਕ ਸਾਹਿਬ ਨੇ ਉਸ ਬਾਣੀ ਨੂੰ ਕਬੀਰ ਜੀ ਦੇ ਕੋਲੋਂ ਲੈ ਲਿਆ ਬਨਾਰਸ ਜਾ ਕੇ। ਕੀ ਕਿਹਾ ਭਗਤ ਕਬੀਰ ਜੀ ਨੇ? ਉਹਨਾਂ ਦੇ ਬੜੇ ਕ੍ਰਾਂਤੀਕਾਰੀ ਬੋਲ ਨੇ, ਉਹ ਲਿਖਦੇ ਨੇ, ਕਹਿੰਦੇ ਸਗਲ ਜਨਮ ਸ਼ਿਵਪੁਰੀ ਗਵਾਇਆ, ਮਰਤੀ ਬਾਰ ਮਗਹਰੇ ਉਠ ਆਇਆ। ਬਹੁਤ ਬਰਸ ਤਪ ਕੀਆ ਕਾਂਛੀ, ਮਰਨ ਪਿਆ ਮਗਹਰ ਕੀ ਬਾਸੀ। ਕਹਿੰਦੇ ਬੜਾ ਤਪ ਕੀਤਾ ਕਾਂਛੀ ਦੀ ਧਰਤੀ ਤੇ, ਪਰ ਮਰਨ ਵੇਲੇ ਅਸੀਂ ਮਗਹਰ ਆ ਗਏ। ਕਿਉਂ ਭਲਾ? ਕਿਉਂਕਿ ਜਿਹੜੇ ਰੱਬ ਦੇ ਪਿਆਰੇ ਉਹ ਧਰਤੀਆਂ 'ਚ ਫਰਕ ਨਹੀਂ ਪਾਉਂਦੇ। ਉਹ ਕੀ ਸਮਝਦੇ ਨੇ? ਕਾਂਛੀ ਮਗਹਰ ਸਮ ਵਿਚਾਰੀ, ਓਛੀ ਭਗਤ ਕੈਸੇ ਉਤਰਸ ਪਾਰੀ। ਕਹਿੰਦੇ ਜੇ ਕੋਈ ਸਾਨੂੰ ਪੁੱਛੇ ਨਾ ਰੱਬ ਦੇ ਪਿਆਰਿਆਂ ਨੂੰ ਵੀ ਧਰਤੀ ਕਿਹੜੀ ਚੰਗੀ, ਤੇ ਅਸੀਂ ਕਵਾਂਗੇ ਉਹ ਧਰਤੀ ਚੰਗੀ ਜਿਸ ਧਰਤੀ ਤੇ ਬਹਿ ਕੇ ਬੰਦੇ ਨੇ ਰੱਬ ਦਾ ਨਾਂ ਲੈ ਲਿਆ। ਬਾਣੀ 'ਚ ਗੁਰੂ ਰਾਮਦਾਸ ਜੀ ਦਾ ਬੜਾ ਪਿਆਰਾ ਇੱਕ ਬਚਨ ਹੈ। ਅਕਸਰ ਆਪਾਂ ਉਦੋਂ ਪੜ੍ਹਦੇ ਜਦੋਂ ਮਹਾਰਾਜ ਦਾ ਸੁਖਾਸਨ ਹੋ ਕੇ ਅਸੀਂ ਗੁਰੂ ਸਾਹਿਬ ਨੂੰ ਪਲੰਘੇ ਤੇ ਬਿਰਾਜਮਾਨ ਕਰਦੇ ਹਾਂ ਤੇ ਸੰਗਤ ਫਿਰ ਢੋਲਕੀਆਂ ਨਾਲ ਸ਼ਬਦ ਪੜ੍ਹਦੀ ਹੈ। ਕਿੱਡਾ ਪਿਆਰਾ ਬਚਨ ਹੈ। ਕੀ ਕਹਿੰਦੇ ਸਾਹਿਬ? ਕਹਿੰਦੇ ਜਿੱਥੇ ਜਾਏ ਬਹੈ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ RAM ਰਾਜੇ। ਗੁਰ ਸਿੱਖੀ ਸੋ ਥਾਨ ਭਾਲਿਆ, ਲੈ ਧੂਰ ਮੁਖ ਲਾਵਾਂ। ਜਿੱਥੇ ਗੁਰੂ ਦੇ ਚਰਨ ਪੈ ਜਾਣ, ਗੁਰਸਿੱਖ ਉਸ ਧਰਤੀ ਨੂੰ ਲੱਭ ਲੈਂਦੇ ਆ। ਤੇ ਮਹਾਰਾਜ ਗੁਰੂ ਰਾਮਦਾਸ ਜੀ ਕਹਿੰਦੇ ਨੇ ਉੱਥੋਂ ਦੀ ਧੂੜੀ ਨੂੰ ਚੁੱਕ ਕੇ ਆਪਣੇ ਮਸਤਕ ਨਾਲ ਲਾ ਲੈਂਦੇ ਨੇ। ਬੜਾ ਪਿਆਰਾ ਬਚਨ ਹੈ ਸਤਿਗੁਰੂ ਸੱਚੇ ਪਾਤਸ਼ਾਹ ਦਾ। ਅਸੀਂ ਅਕਸਰ ਇਸ ਬਚਨ ਨੂੰ ਸ਼ਾਮ ਦੇ ਸਮੇਂ ਤੇ ਸੋਦਰ ਦੇ ਪਾਠ ਤੋਂ ਬਾਅਦ ਸੁਖਾਸਨ ਜਦੋਂ ਗੁਰੂ ਸਾਹਿਬ ਦਾ ਹੁੰਦਾ ਉਦੋਂ ਬਹੁਤਾਂਤ ਸਰਵਣ ਕਰਦੇ ਹਾਂ। ਤੇ ਮਹਾਰਾਜ ਦਾ ਕਿੱਡਾ ਪਿਆਰਾ ਬਚਨ ਹੈ ਗੁਰੂ ਰਾਮਦਾਸ ਜੀ ਦਾ। ਇੱਕ ਜਗ੍ਹਾ ਤੇ ਉਹਨਾਂ ਹੋਰ ਬੜਾ ਪਿਆਰਾ ਦ੍ਰਿਸ਼ਟਾਂਤ ਦਿੱਤਾ। ਉਹ ਲਿਖਦੇ ਨੇ, ਕਹਿੰਦੇ ਸਾ ਧਰਤੀ ਭਈ ਹਰਿਆਵਲੀ, ਕਹਿੰਦੇ ਉਹ ਧਰਤੀ ਹਰੀ ਭਰੀ ਹੋ ਗਈ। ਕਿਹੜੀ? ਜਿੱਥੇ ਮੇਰਾ ਸਤਿਗੁਰ ਬੈਠਾ ਆਏ, ਜਿੱਥੇ ਗੁਰੂ ਸਾਹਿਬ ਬਹਿ ਗਏ ਜਾ ਕੇ। ਧੰਨ ਗੁਰੂ ਅਰਜਨ ਦੇਵ ਮਹਾਰਾਜ ਨਾ ਜਦੋਂ darbarsahib ਸੇਵਾ ਕਰਾਉਂਦੇ ਸੀ ਤੇ ਇੱਥੇ ਸੇਵਾ ਕਰਦਿਆਂ ਕਰਦਿਆਂ ਸੈਂਸਰੇ ਪਿੰਡ 'ਚ ਕੋਈ ਜੋੜ ਮੇਲਾ ਆ ਗਿਆ ਤੇ ਪਿੰਡ ਦੀ ਸੰਗਤ ਇਕੱਠੀ ਹੋ ਕੇ ਆਈ ਵੀ ਮਹਾਰਾਜ ਕਿਰਪਾ ਕਰੋ, ਗੁਰੂ ਗਰੀਬ ਨਵਾਜ, ਸਾਡੇ ਨਗਰ ਦੇ ਵਿੱਚ ਜੋੜ ਮੇਲਾ ਹੈ ਤੇ ਤੁਸੀਂ ਸਾਡੇ ਨਗਰ ਦੇ ਵਿੱਚ ਚਰਨ ਪਾ ਦਿਓ। ਮਨ ਦੀ ਭਾਵਨਾ ਹੁੰਦੀ ਨਾ ਸੰਗਤ ਦੀ। ਮਹਾਰਾਜ ਉਸ ਨਗਰ ਵਿੱਚ ਗਏ ਤੇ ਉਸ ਪਿੰਡ ਵਿੱਚ ਆ ਕੇ ਚੌਧਰੀ ਘੁੱਕੇ ਨੇ ਬੇਨਤੀ ਕੀਤੀ ਵੀ ਮਹਾਰਾਜ ਕਿਰਪਾ ਕਰੋ, ਮੇਰਾ ਪਿੰਡ ਬਿਲਕੁਲ ਨੇੜੇ ਹੈ, ਜਿਹਦੇ ਨਾਂ ਤੋਂ ਘੁੱਕੇ ਵਾਲੀ ਪਿੰਡ ਬਣਿਆ। ਕਹਿੰਦਾ ਪਾਤਸ਼ਾਹ ਮੇਰੇ ਨਗਰ ਵੀ ਚਰਨ ਪਾ ਦਿਓ। ਮਹਾਰਾਜ ਉਸ ਸਿੱਖ ਦੀ, ਚੌਧਰੀ ਦੀ ਬੇਨਤੀ ਨੂੰ ਪ੍ਰਵਾਨ ਕਰਕੇ ਤੇ ਉਸ ਨਗਰ ਵੀ ਗਏ। ਤੇ ਜਿੱਥੇ ਮਹਾਰਾਜ ਬੈਠੇ ਨਾ, ਉਹ ਰੌੜ ਦਾ ਇਲਾਕਾ ਸੀ। ਆਪਣੇ ਮਾਝੇ 'ਚ ਰੌੜ ਉਹਨੂੰ ਕਹਿੰਦੇ ਜਿਹੜਾ ਰੜਾ ਮੈਦਾਨ ਹੋਵੇ। ਤੋ ਰੌੜ ਦੇ ਇਲਾਕੇ 'ਚ ਗੁਰੂ ਅਰਜਨ ਦੇਵ ਜੀ ਬਹਿ ਗਏ ਤੇ ਉਹਨਾਂ ਨੇ ਪ੍ਰਮਾਤਮਾ ਦੀ ਸਿਫਤ ਸਲਾਹ ਸ਼ੁਰੂ ਕਰਤੀ। ਤੇ ਬਾਣੀ ਕਹਿੰਦੀ ਹੈ ਵੀ ਜਿੱਥੇ ਜਾਏ ਬਹੇ ਮੇਰਾ ਸਤਿਗੁਰੂ, ਸੋ ਥਾਨ ਸੁਹਾਵਾ RAM ਰਾਜੇ। ਤੇ ਸੱਚੇ ਪਾਤਸ਼ਾਹ ਜੀ ਕੁਝ ਸਮਾਂ ਰੁਕ ਕੇ ਤੇ ਵਾਪਸ darbarsahib ਆ ਗਏ। ਅੰਮ੍ਰਿਤਸਰ ਸੇਵਾ ਕਰਾਉਂਦੇ ਸੀ ਉੱਥੇ। ਤੇ ਜਿਹੜੇ ਪਿੰਡ ਵਾਲੇ ਸੀ ਉਹਨਾਂ ਨੇ ਉਸ ਧਰਤੀ ਨੂੰ ਕਿਹਾ ਵੀ ਇਹ ਧਰਤੀ ਹੁਣ ਆਮ ਨਹੀਂ ਰਹੀ, ਇੱਥੇ ਸਾਡੇ ਸ਼ਹਿਨਸ਼ਾਹ ਦੇ ਚਰਨ ਪੈ ਗਏ। ਉਹਨਾਂ ਨੇ ਉਸ ਧਰਤੀ ਨੂੰ ਨਾਂ ਦੇ ਦਿੱਤਾ ਵੀ ਇਹਨੂੰ ਅੱਜ ਤੋਂ ਬਾਅਦ ਗੁਰੂ ਕੀ ਰੌੜ ਕਿਹਾ ਜਾਵੇ।
ਕਿਉਂਕਿ ਗੁਰੂ ਸਾਡਾ ਵੱਡਾ ਹੈ ਤੇ ਜਿਹੜੀ ਵਸਤੂ ਦਾ ਸੰਬੰਧ ਗੁਰੂ ਨਾਲ ਜੁੜ ਗਿਆ, ਉਹ ਵਸਤੂ ਵੀ ਵੱਡੀ ਹੋ ਜਾਂਦੀ ਹੈ। ਜਿਵੇਂ ਖੂਹ ਤਾਂ ਬੜੇ ਸੀ ਪੰਜਾਬ 'ਚ, ਪਰ ਹਰੇਕ ਖੂਹ ਨੂੰ ਗੁਰੂ ਕਾ ਖੂਹ ਨਹੀਂ ਕਿਹਾ ਜਾਂਦਾ। ਜਿਹਦਾ ਸੰਬੰਧ ਗੁਰੂ ਨਾਲ ਜੁੜ ਗਿਆ, ਉਹ ਗੁਰੂ ਕਾ ਖੂਹ ਹੋ ਗਿਆ। ਅੰਬ ਦੇ ਰੁੱਖ ਬੜੇ ਸਨ ਪੰਜਾਬ ਵਿੱਚ, ਅੱਜ ਵੀ ਨੇ। ਹਰੇਕ ਅੰਬ ਦੇ ਰੁੱਖ ਤੋਂ ਅੰਬ ਸਾਹਿਬ ਨਹੀਂ ਬਣਿਆ। ਅੰਬ ਸਾਹਿਬ ਉਹੀ ਬਣਿਆ ਜਿੱਥੇ ਸਤਵੇਂ ਪਾਤਸ਼ਾਹ ਗੁਰੂ ਹਰਰਾਏ ਸਾਹਿਬ ਆ, ਉਹ ਮੋਹਾਲੀ ਦੀ ਧਰਤੀ ਤੇ ਚਲੇ ਗਏ। ਤੋ ਇਸ ਕਰਕੇ ਰੌੜਾਂ ਬੜੀਆਂ ਸਨ, ਪਰ ਗੁਰੂ ਕੀ ਰੌੜ ਇੱਕ ਹੀ ਹੋਈ। ਕਿਉਂ? ਕਿਉਂਕਿ ਉਸ ਰੜੇ ਮੈਦਾਨ 'ਚ ਗੁਰੂ ਅਰਜਨ ਦੇਵ ਮਹਾਰਾਜ ਨੇ ਸੰਗਤ ਨੂੰ ਬਹਾ ਕੇ ਨਾ ਤੇ ਗੁਰਬਾਣੀ ਦੀ ਗੱਲ ਕਰਨੀ ਸ਼ੁਰੂ ਕੀਤੀ। ਕੁਝ ਸਮੇਂ ਬਾਅਦ ਸਾਧ ਸੰਗਤ ਜੀ, ਜਦੋਂ ਮਹਾਰਾਜ ਆ ਗਏ ਨਾ, ਤੇ ਫੇਰ ਇਤਿਹਾਸ ਕਹਿੰਦਾ ਵੀ ਨੌਵੇਂ ਗੁਰਦੇਵ ਦਾ ਜਦੋਂ ਨੌਵੇਂ ਜਾਮੇ 'ਚ ਸਮਾਂ ਆਇਆ ਨਾ, ਤੇ ਬਾਬੇ ਬਕਾਲੇ ਦੀ ਧਰਤੀ ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੂੰ ਬਾਬੇ ਮੱਖਣ ਸ਼ਾਹ ਨੇ ਪ੍ਰਗਟ ਕੀਤਾ। ਉਹਦਾ ਵੀ ਇੱਕ ਕਾਰਨ ਸੀ, ਕਿਉਂਕਿ ਜਿਹੜੇ ਬਾਬੇ ਮੱਖਣ ਸ਼ਾਹ ਦੇ ਬਜ਼ੁਰਗ ਸਨ ਨਾ, ਸੱਤਵੀਂ ਪੀੜ੍ਹੀ ਚੋਂ ਮਗਰ ਜਾਈਏ ਤੇ ਉਹਨਾਂ ਦਾ ਨਾਮ ਬਾਬਾ ਸੌਣ ਸੀ। ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਮੁਲਾਕਾਤ ਬਾਬੇ ਸੌਣ ਦੇ ਨਾਲ ਮੁਜ਼ੱਫਰਾਬਾਦ ਪਾਕਿਸਤਾਨ ਚ ਹੁੰਦੀ ਹੈ। ਕੁਝ ਗ੍ਰੰਥਾਂ ਦਾ ਹਵਾਲਾ ਦੇ ਕੇ ਮੈਂ ਤੁਹਾਡੇ ਨਾਲ ਬਚਨ ਕਰਾਂਗਾ, ਕਿਉਂਕਿ ਮੇਰਾ ਸੁਭਾਅ ਹੈ, ਮੈਂ darbarsahib ਵੀ ਬੜੀ ਵਾਰ ਹਾਜ਼ਰੀ ਭਰੀ, ਮੈਂ ਇੱਕ ਗੱਲ ਕਹਿਣਾ ਵੀ katha ਦਾ ਮਤਲਬ ਹੈ ਇਤਿਹਾਸ ਔਰ ਗੁਰਬਾਣੀ ਦਾ ਸੁਮੇਲ। ਇਹ ਨਹੀਂ ਵੀ ਮੈਂ ਅੱਗੇ ਅੱਗੇ ਪੜ੍ਹੀ ਜਾਵਾਂ, ਤੁਸੀਂ ਮਗਰ ਪੜ੍ਹੀ ਜਾਓ ਤੇ ਇੱਕ ਘੰਟਾ ਤੁਸੀਂ ਮੈਨੂੰ ਸੁਣਨਾ ਹੈ ਤੇ ਮੈਂ ਉਸ ਸਮੇਂ ਵਿੱਚ ਕੁਝ ਸੁਣਾਵਾਂ ਨਾ। ਮੇਰਾ ਸੁਭਾਅ ਹੈ ਵੀ ਮੈਂ ਇੱਕ ਘੰਟੇ 'ਚ ਵੱਧ ਤੋਂ ਵੱਧ ਤੁਹਾਨੂੰ ਗੁਰੂ ਕੀਆਂ ਸਾਖੀਆਂ ਜਾਂ ਗੁਰੂ ਦੀ ਬਾਣੀ ਦੇ ਬਚਨ ਸੁਣਾ ਕੇ ਜਾਵਾਂ। ਗੁਰੂ ਨਾਨਕ ਸਾਹਿਬ ਤੇ ਭਾਈ ਮਰਦਾਨਾ ਜੀ ਮੁਜ਼ੱਫਰਾਬਾਦ ਗਏ ਤੇ ਇੱਕ ਬਹੁਤ ਵੱਡਾ ਘਰ ਸੀ, ਮਹਿਲ ਸੀ, ਤੇ ਜਿਸ ਘਰ ਦੀਆਂ ਚਾਰ ਨੁੱਕਰਾਂ ਤੇ ਚਾਰ ਝੰਡੇ ਝੂਲਦੇ ਪਏ ਸਨ। ਉਹਨਾਂ ਦਿਨਾਂ 'ਚ ਇੱਕ ਰਵਾਇਤ ਹੁੰਦੀ ਸੀ ਵੀ ਜਿਹੜਾ ਬੰਦਾ ਬਹੁਤ ਅਮੀਰ ਹੋਵੇ, ਧਨਾਢ ਹੋਵੇ ਨਾ, ਉਹ ਆਪਣੇ ਘਰ ਦੀਆਂ ਚਾਰਾਂ ਨੁੱਕਰਾਂ ਤੇ ਚਾਰ ਧਵੱਜ ਲਾਇਆ ਕਰਦਾ ਸੀ। ਧਵੱਜ ਤੋਂ ਭਾਵ ਝੰਡਾ। ਸਾਡੇ ਮਾਝੇ 'ਚ ਅੱਜ ਵੀ ਕਹਾਵਤ ਹੈ, ਜਦੋਂ ਦੋ ਬੰਦੇ ਆਪਸ ਵਿੱਚ ਗੱਲ ਕਰਨ ਤੇ ਦੋਵਾਂ ਦਾ ਸਟੇਟਸ ਇੱਕੋ ਜਿਹਾ ਹੋਵੇ, ਤੇ ਦੂਜਾ ਫਿਰ ਕਈ ਵਾਰ ਇਹ ਜਵਾਬ ਦਿੰਦਾ ਵੀ ਜਾ ਫਲਾਨਿਆ, ਮੈਂ ਤੈਨੂੰ ਜਾਣਦਾ, ਤੇਰੇ ਕਿਹੜੇ ਝੰਡੇ ਝੂਲਦੇ ਨੇ। ਇਹ ਉਦਾਹਰਨ ਵੀ ਇੱਥੋਂ ਬਣੀ ਵੀ ਝੰਡੇ ਉਹਦੇ ਝੂਲਿਆ ਕਰਦੇ ਸਨ ਜਿਹਦੇ ਘਰ ਦੇ ਵਿੱਚ ਬਹੁਤ ਜ਼ਿਆਦਾ ਧਨ ਦੌਲਤ ਤੇ ਜਿਹੜਾ ਅਮੀਰ ਬੰਦਾ ਹੁੰਦਾ ਸੀ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਭਾਈ ਮਰਦਾਨੇ ਨੂੰ ਕਿਹਾ ਵੀ ਜਾ, ਜਾ ਕੇ ਪਤਾ ਕਰ ਇਹ ਕਿਹਦਾ ਗ੍ਰਹਿ ਹੈ ਜਿਹਦੇ ਘਰ ਦੀਆਂ ਚਾਰ ਨੁੱਕਰਾਂ ਤੇ ਚਾਰ ਧਵੱਜ ਝੂਲਦੇ ਪਏ ਨੇ। ਮਰਦਾਨੇ ਨੇ ਪਤਾ ਕੀਤਾ, ਵਾਪਸ ਆ ਕੇ ਕਿਹਾ, ਮਹਾਰਾਜ, ਇਸ ਪਰਿਵਾਰ ਦੇ ਮੁਖੀ ਦਾ ਨਾਂ ਸੌਣ ਹੈ, ਇਹਦੇ ਸਮੁੰਦਰੀ ਜਹਾਜ਼ ਚੱਲਦੇ ਨੇ, ਇੱਕ ਦੇਸ਼ ਤੋਂ ਦੂਜੇ ਦੇਸ਼ ਵਿੱਚ ਇਹ ਲੂਣ ਦਾ ਵਪਾਰ ਕਰਨ ਵਾਸਤੇ ਜਾਂਦਾ ਹੈ। ਮਹਾਰਾਜ ਕਹਿਣ ਲੱਗੇ ਵੀ ਚੱਲ ਆਪਾਂ ਇਹਦੇ ਘਰ ਜਾਣਾ ਹੈ। ਕਿਉਂ? ਇਸ ਕਰਕੇ ਨਹੀਂ ਵੀ ਉਹ ਅਮੀਰ ਹੈ। ਯਾਦ ਰੱਖਣਾ, ਗੁਰੂ ਨਾਨਕ ਗਰੀਬਾਂ ਦੇ ਘਰ ਵੀ ਗਏ ਤੇ ਗੁਰੂ ਨਾਨਕ ਅਮੀਰਾਂ ਦੇ ਘਰ ਵੀ ਗਏ। ਦੁਨਿਆਵੀ ਤੌਰ ਤੇ ਅਮੀਰ ਹੋਣਾ, ਗਰੀਬ ਹੋਣਾ, ਇਹਦੇ ਨਾਲ ਗੁਰੂ ਨੂੰ ਕੋਈ ਮਤਲਬ ਨਹੀਂ।